ਸਿਮਰ ਸਿਮਰ ਪ੍ਰਭ ਭਏ ਆਨੰਦਾ, ਦੁਖ ਕਲੇਸ਼ ਸਭ ਨਾਠੇ। ਗੁਣ ਗਾਵਤ ਧਿਆਵਤ ਪ੍ਰਭ ਆਪਣਾ, ਕਾਰਜ ਸਗਲੇ ਸਾਂਠੇ। ਜਗ ਜੀਵਨ ਨਾਮ ਤੁਮਾਰਾ, ਗੁਰ ਪੂਰੇ ਦਿਓ ਉਪਦੇਸਾ। ਜਪ ਭਉਜਲ ਪਾਰ ਉਤਾਰਾ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਚਵਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ, ਗੁਰਤਾ ਗੱਦੀ ਉੱਪਰ ਸੁਭਾਈਮਾਨ ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਪੂਰੇ ਸਤਿਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿੰਨਾਂ ਦੀ ਹਜ਼ੂਰੀ ਵਿੱਚ ਸੁਭਾਇਮਾਨ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ ਆਓ। ਸਤਿਗੁਰੂ ਜੀ ਦੀ ਮਹਾਨ ਕਿਰਪਾ ਅਪਾਰ ਬਖਸ਼ਿਸ਼ ਹੋਈ ਹੈ ਸਾਡੇ ਕਲਯੁਗੀ ਜੀਵਾਂ ਉੱਪਰ, ਜਿਨ੍ਹਾਂ ਨੂੰ ਅੰਮ੍ਰਿਤ ਵੇਲੇ ਗੁਰੂ ਗੋਦੀ ਦਾ ਨਿੱਘ ਮਾਣਨ ਦਾ ਵਡਭਾਗੀ ਸਮਾਂ ਸਤਿਗੁਰੂ ਜੀ ਨੇ ਆਪ ਹੀ ਬਖਸ਼ਿਆ ਹੈ। ਸੋ ਆਓ, ਜਿੱਥੇ ਅਸੀਂ ਆਪਣੇ ਤਨ ਨੂੰ ਲੈ ਕੇ ਹਾਜ਼ਰ ਹੋਏ ਹਾਂ ਗੁਰੂ ਸਾਹਿਬ ਦੇ ਚਰਨਾਂ ਵਿੱਚ, ਉੱਥੇ ਮਨ ਨੂੰ ਹਾਜ਼ਰ ਕਰਕੇ ਸਤਿਗੁਰੂ ਦੇ ਚਰਨਾਂ ਵਿੱਚ ਸ਼ੀਸ਼ ਝੁਕਾ ਕੇ ਪਿਆਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਤਿਗੁਰੂ ਨੂੰ ਸਿਮਰਨ ਦਾ, ਸਤਿਗੁਰੂ ਜੀ ਦਾ ਜਾਪ ਸਿਮਰਨ ਯਾਦ ਉਹ ਪਰਮਾਤਮਾ ਨੂੰ ਕਰਨ ਦਾ ਸਾਨੂੰ ਵਡਭਾਗੀ ਸਮਾਂ ਪ੍ਰਾਪਤ ਹੋਇਆ ਹੈ। ਸਿਮਰ ਸਿਮਰ ਕੇ ਅਕਾਲ ਪੁਰਖ ਪਰਮੇਸ਼ਰ ਨੂੰ ਦੁੱਖ ਭੱਜਦੇ ਆ। ਇੱਕ ਵਾਹਿਗੁਰੂ ਦੇ ਨਾਮ ਵਿੱਚ ਹੀ ਐਸੀ ਪਾਵਰ ਹੈ ਜਿਹਦਾ ਅਸੀਂ ਨਾਮ ਵਾਰ-ਵਾਰ ਮੁਖ 'ਚੋਂ ਉਚਾਰਨ ਕਰੀਏ ਤੇ ਸਾਨੂੰ ਓਨਾ ਹੀ ਫਾਇਦਾ ਹੋਣਾ ਹੈ, ਓਨਾ ਹੀ ਲਾਭ ਹੋਣਾ ਹੈ, ਓਨਾ ਹੀ ਨਫਾ ਹੋਣਾ ਹੈ, ਜਿੰਨਾ ਹੀ ਅਸੀਂ ਵਾਹਿਗੁਰੂ ਦਾ ਨਾਮ ਵਾਰ-ਵਾਰ ਲਵਾਂਗੇ।
ਹਾਂ, ਵਾਰ-ਵਾਰ ਤੂੰ ਕਿਸੇ ਬੰਦੇ ਦਾ ਨਾਮ ਲਈ ਜਾ, ਕੋਈ ਫਾਇਦਾ ਨਹੀਂ ਹੋਣਾ, ਕਿਸੇ ਦਾ ਹੀ ਨਾਮ ਲਈ ਜਾ ਭਾਵੇਂ। ਪਰ ਸਤਿਗੁਰੂ ਜੀ ਕਹਿੰਦੇ ਜੇ ਤੂੰ ਵਾਰ-ਵਾਰ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਵਾਹਿਗੁਰੂ ਨੂੰ ਯਾਦ ਕਰੇਗਾ, ਫੇਰ ਤੈਨੂੰ ਫਾਇਦਾ, ਤੇਰਾ ਨਫਾ ਜ਼ਰੂਰ ਹੋਣਾ ਹੈ। ਕੀ ਨਫਾ ਹੋਣਾ ਹੈ, ਕੀ ਫਾਇਦਾ ਹੋਣਾ ਹੈ? ਸਤਿਗੁਰੂ ਜੀ ਕਹਿੰਦੇ ਇੱਥੋਂ ਤੀਕਰ ਤੇਰੇ ਦੁੱਖ ਨੱਸ ਜਾਣੇ, ਭੱਜ ਜਾਣੇ ਆ, ਖਤਮ ਹੋ ਜਾਣੇ, ਕਲੇਸ਼ ਖਤਮ ਹੋ ਜਾਣੇ ਤੇਰੇ। ਵਾਰ-ਵਾਰ ਹੀ ਕਹਿਣਾ ਨਾ, ਵਾਰ-ਵਾਰ ਕਹਿਣ ਦਾ ਇਹ ਲਾਭ ਹੈ ਵੀ ਜੇ ਕੋਈ ਵਾਰ-ਵਾਰ ਵਾਹਿਗੁਰੂ ਕਵੇ, ਪਰਮੇਸ਼ਰ ਦਾ ਨਾਮ ਜਪੇ, ਤੇ ਉਹਦੇ ਸਰੀਰਾਂ ਦੇ ਦੁੱਖ ਖਤਮ ਹੋ ਜਾਂਦੇ ਆ। ਵਾਰ-ਵਾਰ ਪਰਮੇਸ਼ਰ ਦਾ ਨਾਮ ਜਪੇ, ਉਹਦੇ ਕਲੇਸ਼ ਨੱਠ ਜਾਂਦੇ ਆ। ਇਸ ਕਰਕੇ ਉਹਨਾਂ ਦੇ ਵੱਡੇ ਭਾਗ ਜਿਹੜੇ ਪਰਮੇਸ਼ਰ ਦਾ ਨਾਮ ਜਪਦੇ ਸਿਮਰਦੇ ਆ ਪਰਮੇਸ਼ਰ ਨੂੰ, ਉਹਨਾਂ ਦੇ ਵੱਡੇ ਭਾਗ, ਚੰਗੀ ਕਿਸਮਤ ਹੈ ਜਿਨ੍ਹਾਂ ਦੇ ਅੰਦਰ ਪਰਮੇਸ਼ਰ ਦੀ ਯਾਦ ਚੱਲੀ ਹੋਈ ਹੈ। ਇਸ ਕਰਕੇ ਆਓ ਅੱਜ ਦੇ ਸ੍ਰੀ ਮੁਖਵਾਕ ਅੰਦਰ ਸਾਨੂੰ ਉਪਦੇਸ਼ ਸਤਿਗੁਰੂ ਜੀ ਇਸੇ ਤਰ੍ਹਾਂ ਦਾ ਹੀ ਮੁਖਵਾਕ ਸ੍ਰੀ ਹੁਕਮਨਾਮਾ ਸਾਹਿਬ ਸਾਡੀ ਝੋਲੀ ਵਿੱਚ ਪਾ ਰਹੇ ਹਨ। ਅੱਜ ਦੇ ਸ੍ਰੀ ਮੁਖਵਾਕ ਅੰਦਰ ਸਤਿਗੁਰੂ ਜੀ ਉਪਦੇਸ਼ ਬਖਸ਼ਦੇ ਹਨ। ਸੋਰਠ ਮਹੱਲਾ ਪੰਜਵਾਂ, ਰਾਗ ਸੋਰਠ ਹੈ, ਬਾਣੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਹੈ। 625 ਪਵਿੱਤਰ ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਜੀ ਉਚਾਰਨ ਕਰ ਰਹੇ ਹਨ। ਸਿਮਰ ਸਿਮਰ ਪ੍ਰਭ ਭਏ ਆਨੰਦਾ, ਦੁਖ ਕਲੇਸ਼ ਸਭ ਨਾਠੇ। ਸਤਿਗੁਰੂ ਜੀ ਕਹਿੰਦੇ ਇੱਕ ਚੀਜ਼ ਨੂੰ ਵਾਰ-ਵਾਰ ਕਰਨ ਨਾਲ, ਹੁਣ ਅਸੀਂ ਪ੍ਰਸ਼ਾਦਾ ਛਕਦੇ ਹਾਂ ਨਾ ਰੋਜ਼ਾਨਾ ਹੀ, ਵਾਰ-ਵਾਰ ਹੀ ਛਕੀ ਜਾਂਦੇ ਹਾਂ, ਵਾਰ-ਵਾਰ ਹੀ ਸਵੇਰੇ ਛਕਿਆ, ਸ਼ਾਮੀ ਛਕ ਲਿਆ, ਫੇਰ ਸਵੇਰੇ ਛਕ ਲਿਆ, ਫੇਰ ਸ਼ਾਮੀ ਛਕ ਲਿਆ। ਇਹ ਪ੍ਰਸ਼ਾਦਾ ਕਿਉਂ ਛਕਦੇ ਵਾਰ-ਵਾਰ? ਵੀ ਸਰੀਰ ਤੰਦਰੁਸਤ ਰਵੇ। ਕਿਉਂਕਿ ਜਦੋਂ ਪ੍ਰਸ਼ਾਦਾ ਛੱਡਦੇ ਹਾਂ, ਸਰੀਰ ਦੀ ਖੁਰਾਕ ਆਹਾਰ ਹੈ, ਪ੍ਰਸ਼ਾਦਾ ਪਾਣੀ ਹੈ, ਜਦੋਂ ਇਹ ਛੁੱਟ ਜਾਵੇ ਤੇ ਫਿਰ ਸਰੀਰ ਲਿੱਸਾ ਪੈਣ ਲੱਗ ਜਾਂਦਾ, ਕਮਜ਼ੋਰੀ ਆਉਣ ਲੱਗ ਜਾਂਦੀ ਹੈ। ਜਿਵੇਂ ਵਾਰ-ਵਾਰ ਪ੍ਰਸ਼ਾਦਾ ਛਕਣਾ ਜ਼ਰੂਰੀ ਹੈ ਸਰੀਰ ਵਾਸਤੇ, ਤੇ ਸਤਿਗੁਰੂ ਜੀ ਕਹਿੰਦੇ ਆਤਮਾ ਵਾਸਤੇ ਵੀ ਪਰਮਾਤਮਾ ਦਾ ਨਾਮ ਵਾਰ-ਵਾਰ ਸਿਮਰਨਾ ਅਤੀ ਜ਼ਰੂਰੀ ਹੈ, ਬਹੁਤ ਲਾਜ਼ਮੀ ਹੈ ਪਰਮੇਸ਼ਰ ਦਾ ਨਾਮ ਸਿਮਰਨਾ ਵਾਰ-ਵਾਰ। ਇਸੇ ਕਰਕੇ ਤਾਂ ਅੱਜ ਸੰਸਾਰ ਦੁਖੀ ਹੈ ਪਰਮੇਸ਼ਰ ਦੇ ਨਾਮ ਤੋਂ ਦੂਰ ਜਾ ਕੇ। ਬਾਲੀ ਰੋਵੈ ਨਾਹੀ ਪਧਾਰ, ਨਾਨਕ ਦੁਖੀਆ ਸਭ ਸੰਸਾਰ। ਸਤਿਗੁਰੂ ਜੀ ਕਹਿੰਦੇ ਇਸੇ ਕਰਕੇ ਦੁਖੀ ਹੈ ਨਾ, ਪਰਮੇਸ਼ਰ ਦਾ ਨਾਮ ਵਿਸਰ ਗਿਆ।
ਸਤਿਗੁਰੂ ਜੀ ਪਹਿਲੇ ਪਾਤਸ਼ਾਹ ਜੀ ਕਹਿੰਦੇ ਆ, ਜੀਉ ਤਪਤ ਹੈ ਬਾਰੋ ਬਾਰ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਜਿਨ੍ਹਾਂ ਨੂੰ ਬਾਣੀ ਪਰਮੇਸ਼ਰ ਦਾ ਨਾਮ ਭੁੱਲ ਗਿਆ, ਸਤਿਗੁਰੂ ਜੀ ਕਹਿੰਦੇ ਉਹ ਤਾਂ ਪੱਕੇ ਰੋਗੀ ਵਾਂਗੂ ਬਿਲਕਦੇ ਆ। ਉਹਨਾਂ ਨੂੰ ਕੌਣ ਸੁਖੀ ਕਰ ਸਕਦਾ ਹੈ? ਉਹਨਾਂ ਨੂੰ ਕੌਣ ਸ਼ਾਂਤੀ ਦੇ ਸਕਦਾ ਹੈ? ਉਹਨਾਂ ਨੂੰ ਕੌਣ ਅੰਦਰ ਦਾ ਸੰਤੋਖ ਦੇ ਸਕਦਾ ਹੈ? ਜਿਨ੍ਹਾਂ ਨੂੰ ਵਾਹਿਗੁਰੂ ਭੁੱਲ ਗਿਆ, ਜਿਨ੍ਹਾਂ ਨੂੰ ਪਰਮੇਸ਼ਰ ਭੁੱਲ ਗਿਆ, ਕੌਣ ਸੁਖੀ ਕਰ ਸਕਦਾ ਉਹਨਾਂ ਨੂੰ? ਭਜਦਾ ਬੰਦਾ ਬਹੁਤ ਹੈ, ਮੈਂ ਸੁਖੀ ਹੋ ਜਾਂ, ਕਦੇ ਕਿਸੇ ਦਰ ਤੇ ਜਾ ਕੇ ਨੱਕ ਰਗੜਦਾ, ਕਦੇ ਕਿਸੇ ਦਰ ਤੇ ਜਾ ਕੇ। ਗੁਰਮੁਖ ਪਿਆਰਿਓ, ਜ਼ਿਆਦਾਤਰ ਬੰਦਾ ਇਸ ਤਰ੍ਹਾਂ ਹੀ ਲੱਗਿਆ ਹੋਇਆ, ਅਕਾਲ ਪੁਰਖ ਪਰਮੇਸ਼ਰ ਇਹਨੂੰ ਦਿਸਦਾ ਹੀ ਨਹੀਂ। ਕੱਚੀਆਂ ਪਿੱਲੀਆਂ ਪੂਜਾਵਾਂ ਵਿੱਚ ਬੰਦਾ ਲੱਗਿਆ ਹੋਇਆ ਹੈ ਵੀ ਮੈਂ ਕਿਤੇ ਆਪਣੇ ਬਾਬੇ ਛੱਡ ਤੇ ਮੈਂ ਕਿਤੇ ਬਾਬੇ ਕਿਤੇ ਪੁੱਠਾ ਚੱਕਰ ਨਾ ਚਲਾ ਦੇਣ। ਇਸ ਤਰ੍ਹਾਂ ਕਰਕੇ ਬੰਦਾ ਅੱਧਾ ਤਾਂ ਇਸ ਤਰ੍ਹਾਂ ਹੀ ਦੁਖੀ ਹੈ। ਅਕਾਲ ਪੁਰਖ ਪਰਮੇਸ਼ਰ ਨੂੰ ਭੁੱਲਿਆ, ਮੇਨ ਪਾਵਰ ਨੂੰ ਭੁੱਲਿਆ ਬੈਠਾ ਹੈ। ਛੋਟੀਆਂ ਛੋਟੀਆਂ ਜਿਹੜੀਆਂ ਪਾਵਰਾਂ ਉਹਨਾਂ ਦੇ ਮੂਹਰੇ ਨੱਕ ਰਗੜਦਾ ਫਿਰਦਾ ਹੈ। ਸਤਿਗੁਰੂ ਜੀ ਕਹਿੰਦੇ ਅਕਾਲ ਪੁਰਖ ਪਰਮੇਸ਼ਰ ਉਹਦਾ ਨਾਮ ਸਿਮਰ, ਸਾਰਿਆਂ ਸੁੱਖਾਂ ਦਾ ਜਿਹੜਾ ਦਾਤਾ ਹੈ। ਸਰਬ ਸੁੱਖਾਂ ਕਾ ਦਾਤਾ ਸਤਿਗੁਰ ਤਾਕੀ ਸਰਣੀ ਪਾਈਐ। ਉਹਦੀ ਸ਼ਰਨ ਵਿੱਚ ਆ ਜਿਹੜਾ ਸਾਰੇ ਸੁੱਖਾਂ ਦਾ ਦਾਤਾ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਉਹਦੀ ਸ਼ਰਨ ਵਿੱਚ ਆ ਜਿਹੜਾ ਸਾਰੀਆਂ ਪਾਵਰਾਂ ਦਾ ਮਾਲਕ ਹੈ। ਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਉਹਦਾ ਨਾਮ ਸਿਮਰ, ਵਾਰ-ਵਾਰ ਸਿਮਰ, ਰੱਜ ਰੱਜ ਕੇ ਸਿਮਰ, ਚਾਅ ਨਾ ਸਿਮਰ, ਵਾਰ-ਵਾਰ ਉਸ ਪਰਮਾਤਮਾ ਦਾ ਨਾਮ ਸਿਮਰੀ ਜਾ, ਸਿਮਰੀ ਜਾ, ਚੇਤੇ ਕਰਦਾ ਰਹੇ ਉਹਨੂੰ, ਇਹ ਜੀਭ ਨਾਲ ਪਰਮਾਤਮਾ ਦਾ ਨਾਮ ਲੈਂਦਾ ਰਹੇ। ਸਿਮਰ ਸਿਮਰ ਪ੍ਰਭ ਭਏ ਆਨੰਦਾ। ਫੇਰ ਸਤਿਗੁਰੂ ਜੀ ਕਹਿੰਦੇ ਕਿਰਪਾ ਕੀ ਹੋਣੀ ਆ, ਆਨੰਦ ਪ੍ਰਾਪਤ ਹੋਣਾ ਤੈਨੂੰ, ਸ਼ਾਂਤੀ ਮਿਲਣੀ ਹੈ, ਸੁੱਖ ਮਿਲਣਾ ਹੈ, ਘਰਾਂ ਦੇ ਤੇਰੇ ਕਲੇਸ਼ ਕੱਟੇ ਜਾਣੇ ਆ। ਘਰਾਂ ਦੇ ਕਲੇਸ਼ ਕੱਟੇ ਨਹੀਂ ਜਾਂਦੇ, ਪਰ ਸਤਿਗੁਰੂ ਜੀ ਕਹਿੰਦੇ ਆਹ ਕਾਰਜ ਕਰ ਲਾ, ਕੱਟੇ ਜਾਣਗੇ। ਹਾਂ, ਬੰਦਾ ਹੋਰ ਪਾਸੇ ਬਹੁਤ ਭੱਜ ਲੈਂਦਾ, ਜਿਵੇਂ ਆਪਾਂ ਵਿਚਾਰ ਕਰਦੇ ਸੀ, ਸਾਡੇ ਘਰ ਦਾ ਕੁਝ ਕਰ ਦਿਓ ਜੀ, ਸਾਡੇ ਘਰੋਂ ਚੋਂ ਦੁੱਖ ਨਿਕਲ ਜਾਣ, ਸਾਡੇ ਘਰਾਂ ਚੋਂ ਕਲੇਸ਼ ਨਿਕਲ ਜਾਣ। ਭੁਲੇਖਿਆਂ ਵਿੱਚ ਪਈ ਹੋਈ ਹੈ ਨਾ ਦੁਨੀਆ, ਵਹਿਮਾਂ ਵਿੱਚ ਪਈ ਹੋਈ ਹੈ, ਨਾਮ ਨੂੰ ਭੁਲਾ ਕੇ, ਤਾਂ ਹੀ ਤਾਂ ਦੁਖੀ ਹੈ ਸੰਸਾਰ। ਤੇਰੇ ਨਾਮ ਨੂੰ ਭੁਲਾ ਕੇ ਸੱਚੇ ਪਾਤਸ਼ਾਹ ਦੁਖੀ ਹੋ ਗਈ ਸਾਰੀ ਦੁਨੀਆ, ਸਾਰਾ ਸੰਸਾਰ ਦੁਖੀ ਹੋ ਗਿਆ, ਨਾਮ ਨੂੰ ਵਿਸਾਰ ਦਿੱਤਾ। ਬੰਦੇ ਦੀ ਸੋਚ ਹੈ ਜੀ ਮੈਨੂੰ ਕਰਨਾ ਕੁਝ ਨਾ ਪਵੇ, ਬਸ ਸੁੱਖ ਮੇਰੇ ਘਰ ਪੰਡਾਂ ਦੀਆਂ ਪੰਡਾਂ ਆ ਜਾਣ, ਬਹੁਤ ਸੁੱਖਾਂ ਦਾ ਮੈਂ ਮਾਲਕ ਹੋਵਾਂ, ਪਰ ਕਰਨਾ ਕੁਝ ਨਾ ਪਵੇ। ਨਹੀਂ, ਸਤਿਗੁਰੂ ਜੀ ਕਹਿੰਦੇ ਨਾਮ ਜਪ ਪਰਮੇਸ਼ਰ ਦਾ, ਪਰਮੇਸ਼ਰ ਦਾ ਸਿਮਰਨ ਕਰ, ਘਰਾਂ ਦੇ ਵਿੱਚ ਸੁੱਖ ਵੀ ਮਿਲਣਗੇ। ਫਿਰ ਸਿਮਰੋ ਪਰਮਾਤਮਾ ਨੂੰ, ਸਿਮਰ ਸਿਮਰ ਪ੍ਰਭ ਭਏ ਆਨੰਦਾ।
ਬਹੁਤੇ ਲੋਕ ਮਿਲਦੇ ਆ, ਕਹਿੰਦੇ ਜੀ ਦੁਖੀ ਬਹੁਤ ਆ, ਸਰੀਰਾਂ ਦੇ ਦੁੱਖ ਨਹੀਂ ਹਟਦੇ, ਆਹ ਦੁੱਖ ਪੈ ਗਿਆ, ਆਹ ਦੁੱਖ ਪੈ ਗਿਆ, ਆਹ ਵਿਘਨ ਪੈ ਗਿਆ, ਘਰਾਂ ਦੇ ਕਲੇਸ਼, ਘਰ ਵਿੱਚ ਲੜਾਈ ਝਗੜਾ ਬਹੁਤ ਰਹਿੰਦਾ। ਜੇ ਉਹਨਾਂ ਨੂੰ ਕਹੀਏ ਵੀ ਗੁਰਦੁਆਰੇ ਆਓ, ਗੁਰੂ ਘਰ ਆ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਿਆ ਕਰੋ, ਜਾਂ ਆਪਣੇ ਪਿੰਡ ਦੇ ਆਪਣੇ ਨਗਰ ਦੇ ਗੁਰੂ ਘਰ ਜਾ ਕੇ ਦਰਸ਼ਨ ਕਰਿਆ ਕਰੋ, ਫੇਰ ਉੱਥੇ ਪਿੱਛੇ ਜਿਹੇ ਨੂੰ ਹਟ ਜਾਂਦੇ ਲੋਕ ਵੀ ਨਹੀਂ, ਇਹ ਤਾਂ ਸਾਡੇ ਕੋਲ ਸਮਾਂ ਹੀ ਨਹੀਂ, ਕਿਉਂਕਿ ਜਾਗ ਹੀ ਨਹੀਂ ਆਉਂਦੀ, ਅੰਮ੍ਰਿਤ ਵੇਲੇ ਉੱਠਿਆ ਹੀ ਨਹੀਂ ਜਾਂਦਾ। ਸਤਿਗੁਰੂ ਜੀ ਕਹਿੰਦੇ ਉਸ ਪਰਮਾਤਮਾ ਦਾ ਸਿਮਰਨ ਕਰ ਜੇ ਤੂੰ ਸੱਚੀ ਸੁਖੀ ਹੋਣਾ ਹੈ, ਜੇ ਸੱਚੀ ਸ਼ਾਂਤੀ ਆਨੰਦ ਲੈਣਾ ਨਾ, ਘਰਾਂ ਦੇ ਵਿੱਚ ਸੁੱਖ ਪੈਦਾ ਕਰਨੇ ਆ, ਜੀਆਂ ਵਿੱਚ ਏਕਤਾ ਇਤਫਾਕ ਪਿਆਰ ਭਾਵਨਾ ਚਾਹੁੰਨਾ ਹੈ, ਸਤਿਗੁਰੂ ਜੀ ਕਹਿੰਦੇ ਸਿਮਰਨ ਕਰਿਆ ਕਰ ਪਰਮਾਤਮਾ ਦਾ। ਸਿਮਰ ਸਿਮਰ ਪ੍ਰਭ ਭਏ ਆਨੰਦਾ, ਫੇਰ ਕੀ ਦਾਤ ਮਿਲਣੀ ਹੈ? ਆਨੰਦ ਮਿਲਣਾ ਤੈਨੂੰ, ਸ਼ਾਂਤੀ ਮਿਲਣੀ ਹੈ। ਦੁੱਖ ਕਲੇਸ਼ ਸਭ ਨਾਠੇ, ਕਲੇਸ਼ ਕਹਿੰਦੇ ਝਗੜਿਆਂ ਨੂੰ, ਜਿਹੜੇ ਸਾਡੇ ਘਰਾਂ ਚੋਂ ਕਦੇ ਨਿਕਲਦੇ ਨਹੀਂ। ਮੁੜ ਮੁੜ ਕੇ ਪਰਮਾਤਮਾ ਨੂੰ ਸਿਮਰ, ਵਾਰ-ਵਾਰ ਸਿਮਰ ਉਹਨੂੰ, ਉਹਦੀ ਬਰਕਤ ਨਾਲ, ਉਹਦੇ ਸਿਮਰਨ ਨਾਲ, ਉਹਦੇ ਨਾਮ ਨਾਲ ਘਰਾਂ ਦੇ ਕਲੇਸ਼ ਵੀ ਮਿਟ ਜਾਂਦੇ ਆ, ਝਗੜੇ ਵੀ ਮਿਟ ਜਾਂਦੇ ਆ। ਦੁੱਖ ਕਲੇਸ਼ ਸਭ ਨਾਠੇ, ਕਲੇਸ਼ ਜਿਹੜਾ ਸਭ ਨੂੰ ਦੁਖੀ ਕਰਦਾ ਜ਼ਿਆਦੇ, ਕਲੇਸ਼ ਪੈ ਜੇ ਕਿਸੇ ਦੇ ਘਰ ਬਹੁਤ ਦੁਖੀ ਕਰਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਇਹ ਵੀ ਜ਼ੋਰ ਨਹੀਂ ਪਾ ਸਕਦਾ, ਇਹ ਵੀ ਭੱਜ ਜਾਂਦਾ, ਦੁੱਖ ਵੀ ਭੱਜ ਜਾਂਦੇ ਆ, ਕਲੇਸ਼ ਵੀ ਭੱਜ ਜਾਂਦੇ। ਨਾਠੇ, ਨਾਠੇ ਦਾ ਅਰਥ ਹੈ ਭੱਜ ਜਾਣੇ, ਦੂਰ ਹੋ ਜਾਣੇ। ਸਤਿਗੁਰੂ ਜੀ ਕਹਿੰਦੇ ਪਰਮਾਤਮਾ ਨੂੰ ਸਿਮਰ, ਉਹਦੇ ਨਾਮ ਵਿੱਚ ਐਸੀ ਪਾਵਰ ਹੈ, ਜਿੱਥੇ ਵੀ ਉਹਦਾ ਨਾਮ ਜਪਿਆ ਜਾਂਦਾ, ਸਿਮਰਨ ਕੀਤਾ ਜਾਂਦਾ ਉਹਦਾ, ਉੱਥੇ ਕੋਈ ਵੀ ਦੁੱਖ ਨਹੀਂ ਖੜਦਾ, ਕੋਈ ਵੀ ਕਲੇਸ਼ ਨਹੀਂ ਖੜਦਾ, ਕੋਈ ਵੀ ਵਿਘਨ ਨਹੀਂ ਖੜਦਾ। ਇਹ ਪਰਮੇਸ਼ਰ ਦੇ ਨਾਮ ਵਿੱਚ ਪਾਵਰ ਹੈ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਕਿਉਂਕਿ ਹਰ ਸਿਮਰਨ ਮੈਂ ਆਪ ਨਿਰੰਕਾਰ ਆ। ਜਿੱਥੇ ਉਹਦਾ ਸਿਮਰਨ ਉੱਥੇ ਵਾਹਿਗੁਰੂ ਹੈ। ਸਾਡੇ ਘਰਾਂ ਵਿੱਚ ਪਰਮਾਤਮਾ ਦਾ ਸਿਮਰਨ ਖਤਮ ਹੋ ਗਿਆ ਤੇ ਵਾਹਿਗੁਰੂ ਨੇ ਫਿਰ ਕਿੱਥੋਂ ਆਉਣਾ ਹੈ? ਇਸ ਕਰਕੇ ਜਿੱਥੇ ਪਰਮਾਤਮਾ ਨੂੰ ਸਿਮਰਾਂਗੇ, ਪਰਮਾਤਮਾ ਦਾ ਸਿਮਰਨ ਕਰਾਂਗੇ, ਫਿਰ ਉੱਥੇ ਵਾਹਿਗੁਰੂ ਦਾ ਵਾਸਾ ਹੋ ਜਾਂਦਾ ਹੈ। ਉਹਨਾਂ ਘਰਾਂ ਵਿੱਚ ਸੁੱਖ ਤੇ ਸ਼ਾਂਤੀ ਆਨੰਦ ਰਹਿੰਦਾ ਹੈ, ਜਿਨ੍ਹਾਂ ਘਰਾਂ ਦੇ ਵਿੱਚ ਪਰਮਾਤਮਾ ਨੂੰ ਚੇਤੇ ਕੀਤਾ ਜਾਂਦਾ ਹੈ। ਬੈਠ ਕੇ ਚੌਂਕੜਾ ਲਾ ਕੇ ਵਾਹਿਗੁਰੂ ਵਾਹਿਗੁਰੂ ਸਿਮਰ, ਜਿੰਨਾ ਵੀ ਸਮਾਂ ਮਿਲਦਾ ਹੈ ਉਹ ਪਰਮਾਤਮਾ ਨੂੰ ਯਾਦ ਕਰ, ਅਰਦਾਸ ਬੇਨਤੀ ਕਰ ਸੁੱਖ ਸ਼ਾਂਤੀ ਦੀ। ਸਤਿਗੁਰੂ ਕਿਉਂ ਨਾ ਕਿਰਪਾ ਕਰੂ, ਜ਼ਰੂਰ ਕਰੂ, ਪਰ ਤੂੰ ਤੁਰ ਤਾਂ ਸਹੀ ਇਧਰਲੇ ਪਾਸੇ ਨੂੰ। ਸਤਿਗੁਰੂ ਜੀ ਕਹਿੰਦੇ ਦੁੱਖ ਵੀ ਮਿਟ ਜਾਣਗੇ, ਕਲੇਸ਼ ਵੀ ਮਿਟ ਜਾਣਗੇ, ਸਭ ਨੱਠ ਜਾਣਗੇ, ਪਰਮਾਤਮਾ ਦਾ ਸਿਮਰਨ ਤਾਂ ਕਰ। ਅੱਗੇ ਕਹਿੰਦੇ ਗੁਣ ਗਾਵਤ ਧਿਆਵਤ ਪ੍ਰਭ ਆਪਣਾ, ਕਾਰਜ ਸਗਲੇ ਸਾਂਠੇ।
ਸਾਂਠੇ ਦਾ ਅਰਥ ਹੈ, ਸਤਿਗੁਰੂ ਜੀ ਕਹਿੰਦੇ ਆ, ਸਾਂਠੇ ਦਾ ਅਰਥ ਹੈ ਸਾਧ ਲਏ, ਜਿਵੇਂ ਕਹਿ ਲਈਏ ਗੁਣ ਗਾਵਤ ਧਿਆਵਤ ਪ੍ਰਭ ਆਪਣਾ। ਜਿਨ੍ਹਾਂ ਮਨੁੱਖਾਂ ਗੁਰਮੁਖਾਂ ਪਿਆਰਿਆਂ ਨੇ ਆਪਣੇ ਪਰਮੇਸ਼ਰ ਦੇ ਗੁਣ ਗਾਉਂਦੇ ਆ, ਉਸ ਦਾ ਧਿਆਨ ਧਰਦੇ ਆ, ਆਪਣੇ ਮਨ ਨੂੰ ਉਹਦੇ ਨਾਲ ਜੋੜਦੇ ਆ, ਆਪਣੇ ਸਾਰੇ ਕੰਮ ਸਤਿਗੁਰੂ ਜੀ ਕਹਿੰਦੇ ਉਹਨਾਂ ਨੇ ਸਵਾਰ ਲਏ, ਕੰਮ ਸਵਰ ਜਾਂਦੇ ਆ। ਬਿਗਨ ਬਿਨਾਸਨ ਸਭ ਦੁੱਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਹੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਸਤਿਗੁਰੂ ਜੀ ਕਹਿੰਦੇ ਸੁੱਖ ਮਿਲਦੇ ਆ। ਜਦੋਂ ਪਰਮੇਸ਼ਰ ਦਾ ਨਾਮ ਜਿੱਥੇ ਆ ਜਾਂਦਾ ਹੈ, ਉੱਥੇ ਫਿਰ ਸਤਿਗੁਰੂ ਜੀ ਕਹਿੰਦੇ ਕੋਈ ਦੁੱਖ ਨਹੀਂ ਖੜਦਾ। ਗੁਣ ਗਾਵਤ ਧਿਆਵਤ ਪ੍ਰਭ ਆਪਣਾ, ਕਾਰਜ ਸਗਲੇ ਸਾਂਠੇ, ਕਾਰਜ ਸਾਰੇ ਸਵਰ ਜਾਂਦੇ ਆ, ਸਿੱਧੇ ਹੋ ਜਾਂਦੇ ਕਾਰਜ ਸਾਰੇ, ਕੋਈ ਵਿਘਨ ਨਹੀਂ ਪੈਂਦਾ, ਕੋਈ ਵੀ ਵਿਘਨ ਨਹੀਂ ਪੈਂਦਾ। ਸਤਿਗੁਰੂ ਦਾ ਜੇ ਨਾਮ ਵਿੱਚ ਆ ਜਾਵੇ, ਅਰਦਾਸ ਬੇਨਤੀ ਕਰਤੀ ਨਾ ਤੁਸੀਂ ਸਿਮਰਨ ਕਰਕੇ ਵੀ ਵਾਹਿਗੁਰੂ ਜੀ ਮੇਰਾ ਆਹ ਕਾਰਜ ਆ, ਕਿਰਪਾ ਕਰਿਓ ਸਿਰੇ ਚੜ੍ਹ ਜੇ। ਸਤਿਗੁਰੂ ਜੀ ਕਹਿੰਦੇ ਆ ਫਿਰ ਉਹ ਸਿਰੇ ਚੜ੍ਹਦਾ ਹੈ, ਕਿਰਪਾ ਕਰਦਾ ਵਾਹਿਗੁਰੂ, ਰਹਿਮਤਾਂ ਕਰਦਾ ਪਰਮੇਸ਼ਰ, ਉਹ ਕਾਰਜ ਸਿਰੇ ਚੜ੍ਹਦਾ ਹੈ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਸਤਿਗੁਰੂ ਜੀ ਕਹਿੰਦੇ ਆ ਸਾਰੇ ਦੁੱਖ ਮਿਟਦੇ ਆ। ਗੁਣ ਗਾਵਤ, ਗੁਣ ਗਾ ਪਰਮੇਸ਼ਰ ਦੇ, ਧਿਆਵਤ ਪ੍ਰਭ ਆਪਣਾ, ਪਰਮੇਸ਼ਰ ਨੂੰ ਧਿਆ, ਉਹਦਾ ਧਿਆਨ ਧਰ, ਕਾਰਜ ਸਗਲੇ ਸਾਂਠੇ, ਸਾਰੇ ਕਾਰਜ ਰਾਸ ਹੋ ਜਾਣੇ। ਜਗ ਜੀਵਨ ਨਾਮ ਤੁਮਾਰਾ, ਹੇ ਪਰਮਾਤਮਾ ਜੀ ਤੇਰਾ ਨਾਮ ਸਾਰੇ ਜਗਤ ਦੇ ਵਿੱਚ ਜੀਆਂ ਦੇ ਜਿਹੜੇ ਜੀਅ ਵਸਦੇ ਆ ਨਾ, ਉਹਨਾਂ ਨੂੰ ਆਤਮਿਕ ਜੀਵਨ ਦੇਣ ਵਾਲਾ ਹੈ, ਸ਼ਾਂਤੀ ਦੇਣ ਵਾਲਾ, ਆਨੰਦ ਦੇਣ ਵਾਲਾ ਹੈ। ਨਾਮ ਵਿੱਚ ਹੀ ਐਸੀ ਪਾਵਰ ਹੈ ਜਿਹੜਾ ਸਾਨੂੰ ਸ਼ਾਂਤੀ ਦਿੰਦਾ, ਨਹੀਂ ਤਾਂ ਹੋਰ ਕਿਤੋਂ ਵੀ ਮਨ ਦੀ ਸ਼ਾਂਤੀ ਨਹੀਂ ਮਿਲਦੀ। ਪੀਸ ਆਫ ਮਾਈਂਡ, ਮਨ ਦੀ ਸ਼ਾਂਤੀ, ਭਾਵੇਂ ਕਰੋੜਾਂ ਰੁਪਈਆ ਬੰਦਾ ਖਰਚ ਕਰ ਲੇ, ਪਰ ਫਿਰ ਵੀ ਇਹ ਮਨ ਦੀ ਸ਼ਾਂਤੀ ਨਹੀਂ ਮਿਲਦੀ। ਸਾਰੀ ਦੁਨੀਆ ਦਾ ਧਨ ਇਕੱਠਾ ਕਰ ਲਓ, ਮਨ ਦੀ ਸ਼ਾਂਤੀ ਫਿਰ ਵੀ ਨਹੀਂ ਮਿਲਣੀ। ਪਰ ਜੇ ਪਰਮੇਸ਼ਰ ਦਾ ਨਾਮ ਜਪੇਂਗਾ, ਜਗ ਜੀਵਨ ਨਾਮ ਤੁਮਾਰਾ, ਪਰਮਾਤਮਾ ਜੀ ਤੇਰਾ ਨਾਮ ਸਾਨੂੰ ਜੀਵਨ ਦਾਨ ਦੇਣ ਵਾਲਾ, ਆਤਮਿਕ ਸ਼ਾਂਤੀ ਦੇਣ ਵਾਲਾ ਹੈ। ਜੇ ਅਸੀਂ ਪਰਮੇਸ਼ਰ ਦਾ ਨਾਮ ਅੰਦਰ ਵਸਾਵਾਂਗੇ ਤੇ ਸਤਿਗੁਰੂ ਜੀ ਕਹਿੰਦੇ ਫੇਰ ਹੀ ਅੰਦਰ ਦੀ ਸ਼ਾਂਤੀ, ਅੰਦਰ ਦਾ ਆਨੰਦ ਮਿਲਣਾ ਹੈ। ਗੁਰ ਪੂਰੇ ਦਿਓ ਉਪਦੇਸ, ਜਪ ਭਵਜਲ ਪਾਰ ਉਤਾਰਾ। ਰਹਾਉ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਆ, ਪੂਰੇ ਸਤਿਗੁਰੂ ਜੀ ਨੇ ਜਿਨ੍ਹਾਂ ਗੁਰਮੁਖਾਂ ਪਿਆਰਿਆਂ ਉੱਤੇ ਕਿਰਪਾ ਕੀਤੀ, ਜਿਨ੍ਹਾਂ ਨੂੰ ਸਿਮਰਨ ਦੀ ਦਾਤ ਬਖਸ਼ੀ ਹੈ ਨਾ, ਜਿਨ੍ਹਾਂ ਨੂੰ ਸਿਮਰਨ ਦਾ ਉਪਦੇਸ਼ ਦਿੱਤਾ ਹੈ, ਉਹ ਗੁਰਮੁਖ ਪਿਆਰੇ ਨਾਮ ਜਪ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਆ। ਜਗ ਜੀਵਨ ਨਾਮ ਤੁਮਾਰਾ, ਗੁਰ ਪੂਰੇ ਦੀਓ ਉਪਦੇਸਾ।
ਜਿਹੜੇ ਗੁਰੂ ਦੇ ਬਚਨਾਂ ਤੇ ਤੁਰਨ ਵਾਲੇ ਆਪਣੇ ਮਨ ਨੂੰ ਸਿੱਧਾ ਕਰਕੇ ਗੁਰੂ ਦੀ ਮੱਤ ਤੇ ਤੋਰਦੇ ਆ ਨਾ, ਉਪਦੇਸ਼ ਤੇ, ਜਪ ਭਵਜਲ ਪਾਰ ਉਤਾਰਾ, ਉਹ ਭਵਜਲ ਸੰਸਾਰ ਤੋਂ ਪਾਰ ਲੰਘ ਜਾਂਦੇ। ਰਹਾਉ। ਤੂੰ ਹੈ ਮੰਤਰੀ ਸੁਨਹਿ ਪ੍ਰਭ ਤੂੰ ਹੈ, ਸਭ ਕਿਛ ਕਰਨੈ ਹਾਰਾ। ਸਤਿਗੁਰੂ ਜੀ ਕੇ ਅੱਗੇ ਰਹਾਉ ਉਚਾਰਨ ਕਰਦੇ ਆ। ਰਹਾਉ ਉਚਾਰਨ ਕਰਕੇ ਤੂੰ ਹੈ ਮੰਤਰੀ ਸੁਨਹਿ ਪ੍ਰਭ ਤੂੰ ਹੈ। ਮੰਤਰੀ ਕਿਹਨੂੰ ਕਹਿੰਦੇ ਆ? ਪਹਿਲਾਂ ਵਾਲੇ ਸਮਿਆਂ ਦੇ ਵਿੱਚ ਗੁਰਮੁਖ ਪਿਆਰਿਓ ਰਾਜਿਆਂ ਦੇ ਮੰਤਰੀ ਹੁੰਦੇ ਸੀ, ਉਹ ਸਲਾਹ ਦਿੰਦੇ ਹੁੰਦੇ ਸੀ ਰਾਜਿਆਂ ਨੂੰ। ਜਦੋਂ ਸਭਾ ਲੱਗਦੀ ਸੀ ਰਾਜੇ ਦੀ ਤੇ ਮੰਤਰੀ ਵੀ ਬੈਠੇ ਹੁੰਦੇ ਸੀ ਉੱਥੇ। ਜਿਹੜਾ ਰਾਜੇ ਨੇ ਕੋਈ ਉਹ ਉੱਥੇ ਸਲਾਹ ਕਰਨੀ ਹੁੰਦੀ ਸੀ ਆਪਣੇ ਮੰਤਰੀਆਂ ਨਾਲ ਕਰਦਾ ਸੀ ਵੀ ਆਹ ਦੱਸੋ ਜੀ ਕਿਵੇਂ ਆਹ ਕਾਰਜ, ਫਿਰ ਉਹ ਮੰਤਰੀ ਸਲਾਹਕਾਰ ਉਹਦੇ ਉਹਨੂੰ ਸਲਾਹ ਦਿੰਦੇ ਸੀ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਤੂੰ ਵੀ ਪਰਮਾਤਮਾ ਨੂੰ ਆਪਣਾ ਸਲਾਹਕਾਰ ਬਣਾ ਲੈ, ਕਿਉਂਕਿ ਪਰਮਾਤਮਾ ਪਰਮੇਸ਼ਰ ਨਾਲੋਂ ਵੱਡਾ ਕੋਈ ਸਾਡਾ ਸਲਾਹਕਾਰ ਨਹੀਂ ਹੈ। ਅਸੀਂ ਦੁਨੀਆ ਤੋਂ ਸਲਾਹਾਂ ਲੈਂਦੇ ਹਾਂ, ਦੁਨੀਆਦਾਰ ਤਾਂ ਵਿਚਾਰੇ ਆਪ ਬੰਦੇ ਆ, ਉਹਨਾਂ ਦੀ ਬੁੱਧੀ ਬੰਦਿਆਂ ਵਾਲੀ ਹੋ ਸਕਦਾ ਉਹ ਥੋੜ੍ਹੀ ਥੋੜ੍ਹੀ ਸਾਨੂੰ ਸਲਾਹ ਦੇ ਸਕਦੇ ਆ ਆਪਣੀ ਬੁੱਧੀ ਅਨੁਸਾਰ, ਪਰ ਪਰਮੇਸ਼ਰ ਪਰਮਾਤਮਾ ਉਹ ਬਹੁਤ ਤੇਜ਼ ਤੇ ਬੜੀ ਉੱਚੀ ਤੇ ਸੁੱਚੀ ਬੁੱਧੀ ਵਾਲਾ ਪਰਮੇਸ਼ਰ ਪਰਮਾਤਮਾ। ਇਸ ਕਰਕੇ ਉਹਦੇ ਚਰਨਾਂ ਦਾ ਓਟ ਆਸਰਾ ਲੈ, ਤੂੰ ਉਹਨੂੰ ਆਪਣਾ ਮੰਤਰੀ ਬਣਾ ਲੈ, ਸਲਾਹਕਾਰ ਬਣਾ ਲੈ। ਸਤਿਗੁਰੂ ਜੀ ਕਹਿੰਦੇ ਸਲਾਹਕਾਰ ਕਿਹਨੂੰ ਬਣਾਉਣਾ? ਪਰਮੇਸ਼ਰ ਨੂੰ। ਸਲਾਹ ਕਿਹਦੇ ਨਾਲ ਕਰਨੀ? ਵਾਹਿਗੁਰੂ ਨਾਲ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉੱਪਰ ਕਰ ਧਾਰਿਓ। ਜਿਸ ਮਾਲਕ ਦਾ ਹੁਕਮ ਚਾਰੇ ਪਾਸੇ ਵਰਤਦਾ ਨਾ, ਉਸ ਮਾਲਕ ਨੂੰ ਤੂੰ ਆਪਣਾ ਸਲਾਹਕਾਰ ਬਣਾ ਲਾ। ਆਪਣੀ ਸਲਾਹ ਉਸ ਵਾਹਿਗੁਰੂ ਨਾਲ ਕਰਿਆ ਕਰ, ਉਹਨੂੰ ਪੁੱਛਿਆ ਕਰ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਮਾਲਕ ਜੀ ਤੇਰੇ ਨਾਲੋਂ ਵੱਡਾ ਸਲਾਹਕਾਰ ਕੌਣ ਹੈ? ਤੂੰ ਹੈ ਮੰਤਰੀ, ਸੁਨਹਿ ਪ੍ਰਭ ਤੂੰ ਹੈ। ਸੁਨਹਿ ਦਾ ਅਰਥ ਹੈ ਤੂੰ ਸੁਣਦਾ ਹੈ, ਕੋਈ ਪਿਆਰ ਨਾਲ ਤੈਨੂੰ ਕਵੇ ਤਾਂ ਸਹੀ, ਤੂੰ ਸੁਣਦਾ ਜ਼ਰੂਰ ਹੈ। ਤੂੰ ਹੈ ਸਭ ਕੁਛ ਕਰਨੈ ਹਾਰਾ। ਕਰਨੈ ਹਾਰ ਦਾ ਅਰਥ ਹੈ ਉਹ ਸਾਰਾ ਕੁਝ ਕਰਨ ਵਾਲਾ ਹੈ ਮਾਲਕ। ਤੂੰ ਆਪ ਹੀ ਮਾਲਕ ਜੀ ਪਰਮੇਸ਼ਰ ਜੀ ਸਾਰਿਆਂ ਨੂੰ ਸਲਾਹ ਦੇ ਕੇ ਮੱਤ ਦੇ ਕੇ ਤੋਰਨ ਵਾਲਾ ਹੈ। ਤੇ ਮਾਲਕ ਪਰਮੇਸ਼ਰ ਪਰਮਾਤਮਾ ਜਾਂ ਇਉਂ ਕਹਿ ਲਈ ਵੀ ਉਹਦਾ ਵੀ ਕੋਈ ਸਲਾਹਕਾਰ ਨਹੀਂ, ਉਹ ਮਾਲਕ ਆਪਣਾ ਆਪ ਹੀ ਸਲਾਹਕਾਰ ਹੈ। ਉਹ ਮਾਲਕ ਨੇ ਜੇ ਕੋਈ ਸੰਸਾਰ ਤੇ ਕਾਰਜ ਕਰਨਾ ਤੇ ਉਹ ਕਿਸੇ ਨੂੰ ਪੁੱਛਦਾ ਨਹੀਂ ਹੈ, ਕਿਸੇ ਦੀ ਸਲਾਹ ਨਹੀਂ ਲੈਂਦਾ ਹੈ। ਸਤਿਗੁਰੂ ਜੀ ਕਹਿੰਦੇ ਉਹ ਆਪ ਹੀ ਆਪਣੀ ਮਰਜ਼ੀ ਦਾ ਮਾਲਕ ਹੈ।
ਪਹਿਲਾਂ ਵਾਲੇ ਰਾਜਿਆਂ ਨੇ ਤਾਂ ਮੰਤਰੀ ਰੱਖੇ ਹੁੰਦੇ ਸੀ, ਸਲਾਹਕਾਰ ਰੱਖੇ ਹੁੰਦੇ ਸੀ, ਪਰ ਉਸ ਮਾਲਕ ਨੇ ਕਿਹੜਾ ਸਲਾਹਕਾਰ ਰੱਖਿਆ ਹੋਇਆ ਹੈ? ਕੋਈ ਨਹੀਂ। ਸਗੋਂ ਸਾਨੂੰ ਜ਼ਰੂਰਤ ਹੈ ਉਸ ਮਾਲਕ ਨੂੰ ਸਲਾਹਕਾਰ ਬਣਾਉਣ ਦੀ, ਸਾਨੂੰ ਜ਼ਰੂਰਤ ਹੈ ਉਸ ਮਾਲਕ ਤੋਂ ਪੁੱਛ ਕੇ ਚੱਲਣ ਦੀ। ਮਾਲਕ ਪਰਮੇਸ਼ਰ ਵਾਹਿਗੁਰੂ ਨੂੰ ਕੋਈ ਜ਼ਰੂਰਤ ਨਹੀਂ ਕਿਸੇ ਤੋਂ ਪੁੱਛਣ ਦੀ, ਉਹ ਆਪ ਹੀ ਆਪਣਾ ਮੰਤਰੀ ਹੈ, ਆਪ ਹੀ ਆਪਣੀ ਸੁਣਨ ਵਾਲਾ, ਆਪ ਹੀ ਆਪਣਾ ਹੁਕਮ ਚਲਾਉਣ ਵਾਲਾ, ਸਭ ਕੁਝ ਕਰਨ ਵਾਲਾ ਉਹ ਮਾਲਕ ਆਪ ਹੀ ਹੈ। ਤੂੰ ਆਪੇ ਦਾਤਾ ਆਪੇ ਭੁਗਤਾ, ਕਿਆ ਹੋ ਜੰਤ ਵਿਚਾਰਾ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਤੂੰ ਆਪ ਹੀ ਹਰੇਕ ਜੀਵ ਜਿਹੜਾ ਇਸ ਸੰਸਾਰ ਤੇ ਪੈਦਾ ਹੋਇਆ ਨਾ, ਉਹਦੇ ਵਿੱਚ ਤੂੰ ਆਪ ਹੀ ਬੈਠਾ ਹੈ, ਆਪ ਹੀ ਬੈਠ ਕੇ ਪਦਾਰਥਾਂ ਨੂੰ ਭੋਗਣ ਵਾਲਾ ਹੈ। ਸਾਡਾ ਕੋਈ ਜ਼ੋਰ ਨਹੀਂ, ਸਾਡੀ ਕੋਈ ਪਾਇਆ ਨਹੀਂ ਕਹਿ ਲਈਏ ਵੀ ਸਾਡਾ ਕੋਈ ਜ਼ੋਰ ਨਹੀਂ ਆ ਮਾਲਕ ਜੀ ਤੇਰੇ ਮੂਹਰੇ। ਤੂੰ ਆਪ ਹੀ ਸਭ ਜੀਵਾਂ ਵਿੱਚ ਵਰਤ ਰਿਹਾ, ਆਪ ਹੀ ਸਭ ਜੀਵਾਂ ਦੇ ਵਿੱਚ ਬੈਠ ਕੇ ਸਤਿਗੁਰੂ ਜੀ ਕਹਿੰਦੇ ਪਦਾਰਥਾਂ ਨੂੰ ਭੋਗ ਰਿਹਾ ਹੈ। ਕਿਆ ਗੁਣ ਤੇਰੇ ਆਖ ਵਖਾਣੀ, ਕੀਮਤ ਕਹਿਣ ਨਾ ਜਾਈ। ਹੇ ਮਾਲਕ ਜੀ, ਮੈਂ ਤੇਰੇ ਗੁਣ ਕਿਹੜੇ ਕਿਹੜੇ ਆਖ ਕੇ ਬਿਆਨ ਕਰਾਂ, ਮੇਰੀ ਤਾਂ ਰਸਨਾ ਹੀ ਜਵਾਬ ਦੇ ਦਿੰਦੀ ਹੈ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ। ਸਤਿਗੁਰੂ ਜੀ ਤੇਰੇ ਗੁਣਾਂ ਨੂੰ ਕਿਹੜਿਆਂ ਕਿਹੜਿਆਂ ਨੂੰ ਮੈਂ ਵਖਿਆਣ ਕਰਾਂ, ਕਿਹੜਿਆਂ ਕਿਹੜਿਆਂ ਨੂੰ ਗਾਵਾਂ, ਤੂੰ ਤਾਂ ਬੇਅੰਤ ਹੈ, ਤੇਰੀ ਕਦਰ ਕੀਮਤ ਦੱਸੀ ਨਹੀਂ ਜਾ ਸਕਦੀ। ਪੇਖ ਪੇਖ ਜੀਵੈ ਪ੍ਰਭ ਆਪਣਾ, ਅਚਰਜ ਤੁਮਹਿ ਬਡਾਈ। ਤੇਰਾ ਵਡੱਪਣ ਹੈਰਾਨ ਕਰ ਦੇਣ ਵਾਲਾ ਹੈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਸਾਨੂੰ ਉਪਦੇਸ਼ ਕਰਕੇ ਕਹਿੰਦੇ ਆ, ਭਾਈ ਐ ਮਨੁੱਖ, ਆਪਣੇ ਪਰਮੇਸ਼ਰ ਦਾ ਦਰਸ਼ਨ ਕਰ ਕਰਕੇ, ਆਪਣੇ ਪਰਮੇਸ਼ਰ ਦੀ ਯਾਦ ਨੂੰ ਅੰਦਰ ਵਸਾ ਕੇ, ਜੋ ਵੀ ਵਸਾਉਂਦਾ ਹੈ, ਸਾਨੂੰ ਸਤਿਗੁਰੂ ਜੀ ਉਪਦੇਸ਼ ਕਰਦੇ ਆ, ਉਹਨੂੰ ਜੀਵਨ ਦਾਨ ਮਿਲਦਾ ਹੈ, ਜੀਵਨ ਦੀ ਪ੍ਰਾਪਤੀ ਮਿਲਦੀ ਹੈ, ਉਹਦਾ ਜੀਵਨ ਸੌਖਾ ਹੋ ਜਾਂਦਾ ਹੈ। ਪੇਖ ਪੇਖ ਜੀਵੈ ਪ੍ਰਭ ਆਪਣਾ, ਆਚਰਜ ਤੁਮਹਿ ਵਡਾਈ। ਜਿਹੜਾ ਵੀ ਜਪੂ ਮਾਲਕ ਨੂੰ, ਉਹਨੂੰ ਵਡਿਆਈਆਂ ਮਿਲਣਗੀਆਂ। ਧਾਰ ਅਨੁਗ੍ਰਹ ਆਪ ਪ੍ਰਭ ਸੁਆਮੀ, ਪਤ ਮਤ ਕੀਨੀ ਪੂਰੀ। ਐ ਮਾਲਕ ਪਰਮੇਸ਼ਰ ਜੀ, ਅਨੁਗ੍ਰਹ ਦਾ ਅਰਥ ਹੈ ਕਿਰਪਾ, ਧਾਰ ਕਿਰਪਾ, ਕਿਰਪਾ ਕਰੋ, ਰਹਿਮਤ ਕਰੋ ਆਪ ਪ੍ਰਭ ਸੁਆਮੀ, ਮਾਲਕ ਜੀ ਤੁਸੀਂ ਆਪ ਹੀ ਬਖਸ਼ਿਸ਼ ਕਰੋ। ਪਤ ਮਤ ਕੀਨੀ ਪੂਰੀ। ਪਤ ਕਹਿੰਦੇ ਇੱਜ਼ਤ ਨੂੰ, ਮਤ ਕਹਿੰਦੇ ਅਕਲ ਨੂੰ। ਸਤਿਗੁਰੂ ਜੀ ਕਹਿੰਦੇ ਕਿਰਪਾ ਕਰਕੇ ਸਤਿਗੁਰੂ ਜੀ ਸਾਡੇ ਤੇ ਵੀ ਰਹਿਮਤ ਕਰੋ। ਜਿਹਨੂੰ ਵੀ ਤੂੰ ਜਿਹਦੇ ਤੇ ਕਿਰਪਾ ਕਰਦਾ ਲੋਕ ਤੇ ਪਰਲੋਕ ਵਿੱਚ ਉਹਨੂੰ ਇੱਜ਼ਤ ਬਖਸ਼ਦਾ, ਉਸ ਨੂੰ ਪੂਰੀ ਅਕਲ ਦੇ ਦਿੰਦਾ, ਤੂੰ ਗੁਰੂ ਦੇ ਰਸਤੇ ਤੇ ਤੁਰਨ ਦੀ ਸੁਮੱਤ ਆ ਜਾਂਦੀ ਹੈ। ਸਤਿਗੁਰੂ ਜੀ ਕਹਿੰਦੇ ਜਿਹਦੇ ਤੇ ਮਾਲਕ ਕਿਰਪਾ ਕਰੇ, ਸਦਾ ਸਦਾ ਨਾਨਕ ਬਲਿਹਾਰੀ, ਬਾਂਛੋ ਸੰਤਾ ਧੂਰੀ।
ਸਤਿਗੁਰੂ ਪੰਚਮ ਪਾਤਸ਼ਾਹ ਜੀ ਉਚਾਰਨ ਕਰਦੇ ਆ, ਮੈਂ ਸਦਾ ਹੀ ਤੈਥੋਂ ਕੁਰਬਾਨ ਜਾਨਾ ਵਾਹਿਗੁਰੂ ਜੀ, ਮੈਂ ਤੇਰੇ ਦਰ ਤੋਂ ਕੀ ਮੰਗਦਾ, ਇੱਕ ਅਰਦਾਸ ਹੈ ਮੇਰੀ ਤੇਰੇ ਚਰਨਾਂ ਵਿੱਚ ਕੀ ਵੀ ਮੈਨੂੰ ਤੇਰੇ ਦਰ ਤੋਂ ਤੇਰੀ ਸਾਧ ਸੰਗਤ ਦੇ ਚਰਨਾਂ ਦੀ ਧੂੜ, ਤੇਰੇ ਪਿਆਰਿਆਂ ਦੇ ਚਰਨਾਂ ਦੀ ਧੂੜ ਮੈਨੂੰ ਸਦਾ ਮਿਲਦੀ ਰਵੇ। ਸਦਾ ਸਦਾ ਨਾਨਕ ਬਲਿਹਾਰੀ। ਪਹਿਲਾਂ ਤਾਂ ਮੈਂ ਤੇਰੇ ਤੋਂ ਬਲਿਹਾਰ ਜਾਨਾ, ਦੂਸਰੀ ਦਾਤ ਇਹ ਮੰਗਦਾ ਕਿ ਕਿਰਪਾ ਕਰਿਓ ਤੇਰੇ ਸਾਧ ਸੰਗਤ ਦੇ ਚਰਨਾਂ ਦੀ ਧੂੜ ਮੇਰੇ ਮੱਥੇ ਨੂੰ ਹਮੇਸ਼ਾ ਲੱਗਦੀ ਰਵੇ। ਸਦਾ ਸਦਾ ਨਾਨਕ ਬਲਿਹਾਰੀ ਬਾਂਛੋ ਸੰਤਾਂ ਧੂਰੀ। ਮੈਂ ਬਾਚਦਾ, ਮੈਂ ਲੋੜਦਾ ਹਾਂ ਕਿ ਸਾਧ ਸੰਗਤ ਦੇ ਚਰਨਾਂ ਦੀ ਧੂੜ ਮੈਨੂੰ ਹਮੇਸ਼ਾ ਮਿਲਦੀ ਰਵੇ ਤਾਂ ਕਿ ਮੇਰਾ ਵੀ ਜੀਵਨ ਸਫਲਾ ਹੋ ਜਾਵੇ ਜੀ। ਅਸੀਂ ਵੀ ਇਹ ਮੰਗ ਮੰਗੀਏ ਗੁਰੂ ਦੇ ਚਰਨਾਂ ਤੋਂ, ਸਤਿਗੁਰੂ ਜੀ ਕਿਰਪਾ ਕਰਿਓ, ਰਹਿਮਤ ਕਰਿਓ, ਸਾਧ ਸੰਗਤ ਵਿੱਚ ਹਮੇਸ਼ਾ ਜੋੜੀ ਰੱਖਿਓ, ਤੇਰੇ ਚਰਨਾਂ ਵਿੱਚ ਹਮੇਸ਼ਾ ਜੁੜੇ ਰਹੀਏ ਤਾਂ ਕਿ ਸਾਡਾ ਜੀਵਨ ਸਫਲਾ ਹੋ ਜਾਵੇ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਜੀ। ਗਲਤੀਆਂ ਭੁੱਲਾਂ ਦੀ ਖਿਮਾ, ਆਸੀਸ ਦੇਣੀ। ਵਿਚਾਰ ਕਰਦਿਆਂ ਤੋਂ, Gurbani ਦੀ ਕਥਾ ਕਰਦਿਆਂ ਤੋਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਹਨ। ਆਪ ਸੰਗਤ ਵਿੱਚ ਪਰਮੇਸ਼ਰ ਵਸਦਾ ਹੈ, ਆਸੀਸ ਦੇਣੀ। ਦੇਹੋ ਸੱਜਣ ਆਸੀਸੜੀਆਂ ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।